ਮਿੱਤਰੋ, ਘੋੜੀ ਦਿਖਾਉਣ ਲੱਗਿਆ ਤੁਹਾਨੂੰ, ਲਾਲ ਚੰਬੀ ਘੋੜੀ ਆ। ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਸੋਹਣੀ ਸੁਨੱਖੀ ਸਾਫ ਸੁਥਰੀ ਆ, ਨਵੇਂ ਬੰਦਿਆਂ ਦੇ ਲੈਣ ਵਾਲੀ ਆ, ਭਾਅ ਚ ਬਣ ਜੂ ਬਾਈ ਕਹਿੰਦੇ ਘੋੜੀ। ਚਾਲੀ ਦਿਨਾਂ ਦੀ ਗੱਬਣ ਚੈੱਕ ਪਾਸ ਆ। ਨਵੇਂ ਬੰਦੇ ਨਾ ਖਾਸ ਕਰਕੇ ਘੋੜੀ ਭਾਲਦੇ ਹੁੰਦੇ ਨੇ ਵੀ ਸਾਨੂੰ ਕੋਈ ਜੇ ਗੱਬਣ ਚੈੱਕ ਪਾਸ ਘੋੜੀ ਮਿਲ ਜੇ ਥੋੜ੍ਹੇ ਟਾਈਮ ਦੀ, ਮਹੀਨੇ ਦੋ ਮਹੀਨਿਆਂ ਦੀ, ਨਾਲੇ ਤਾਂ ਉਹ ਭਾਅ 'ਚ ਮਿਲ ਜਾਂਦੀ ਹੈ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਘੋੜੀ ਲਾਲ ਚੰਬੀ ਆ ਦੋਸਤੋ, ਸੋਹਣੀ ਸੁਨੱਖੀ ਘੋੜੀ ਆ। ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ ਆਪਣੀ ਨਾਲ। ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਹੁਣ ਇਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਅੱਗੇ ਤੁਹਾਨੂੰ ਰਾਈਡਿੰਗ ਦੀ ਵੀਡੀਓ ਵੀ ਦਿਖਾਵਾਂਗੇ। ਸਵਾਰੀ ਵਗੈਰਾ ਕਰਾਉਂਦੀ ਆ ਘੋੜੀ ਸੱਜਣੋ, ਤੇ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਤੁਸੀਂ ਦੇਖ ਸਕਦੇ ਹੋ ਘੋੜੀ ਤੁਰੀ ਜਾਂਦੀ ਹੈ ਨਾ, ਧੌਣ ਧੂਣ ਲੰਬੀ ਆ ਘੋੜੀ ਦੀ, ਬੇਲ ਵੀ ਵਧੀਆ ਤੇ ਐਨ ਸੋਹਣੀ ਸੁਨੱਖੀ ਆ, ਪੈਰ ਪੂਰ ਸੋਹਣਾ ਚੱਕਦੀ ਆ। ਆ ਤੁਸੀਂ ਹੁਣ ਸਵਾਰੀ ਦੀ ਵੀਡੀਓ ਦੇਖ ਲਿਓ, ਦੇਖੋ ਕਿੰਨਾ ਸੋਹਣਾ ਤੁਰਦੀ, ਦੇਖੋ ਕਿੰਨਾ ਸੋਹਣਾ ਨਾ, ਕੰਨ ਕਨੌਤੀ ਦੀ ਸੋਹਣੀ ਆ ਘੋੜੀ ਸੱਜਣੋ। ਚਾਲੀ ਦਿਨਾਂ ਦੀ ਗੱਬਣ ਚੈੱਕ ਪਾਸ ਆ ਮਿੱਤਰੋ, ਨੁਕਰੇ ਘੋੜੇ ਤੋਂ ਆ, ਸਤਾਹਠ ਅਠਾਹਠ ਇੰਚ ਦਾ ਘੋੜਾ ਗਾ ਨੁਕਰਾ, ਬਹੁਤ ਚੰਗਾ ਘੋੜਾ, ਉਸ ਘੋੜੇ ਤੋਂ ਗੱਬਣ ਆ ਇਹ। ਤੇ ਪੰਜ ਸਾਲ ਉਮਰ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ, ਸੱਠ ਇੰਚ ਘੋੜੀ ਦੀ ਹਾਈਟ ਆ ਦੋਸਤੋ, ਸਾਊ ਸੀਲ ਘੋੜੀ ਆ ਬਾਈ ਕਹਿੰਦੇ। ਆ ਦੇਖ ਲਓ ਤੁਸੀਂ ਕੰਨ ਕੁੰਨ ਦੇਖੋ ਕਿੰਨਾ ਸੋਹਣਾ ਕੰਨ ਆ, ਸੱਠ ਇੰਚ ਹਾਈਟ ਆ, ਸਾਫ ਸੁਥਰੀ ਘੋੜੀ ਆ ਸੱਜਣੋ। ਜੇ ਕਿਸੇ ਵੀਰ ਦੇ ਫਿੱਟ ਆਉਂਦੀ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਪੰਜਾਬ ਆ ਸਟੱਡ ਫਾਰਮ ਦੇ ਉੱਪਰ ਖੜੀ ਆ ਘੋੜੀ ਇਹ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਗਾ। ਘੋੜਿਆਂ ਵਾਲੇ ਮਿੱਤਰ ਪਿਆਰੇ ਸਾਰੇ ਹੀ ਜਾਣਦੇ ਆ ਬਾਦਸ਼ਾਹ ਘੋੜੇ ਨੂੰ, ਤੇ ਪ੍ਰਵੀਨ ਸ਼ਰਮਾ ਤੇ ਬਾਈ ਰੋਸ਼ਨ ਸ਼ਰਮਾ ਦੇ ਫਾਰਮ ਉੱਪਰ ਇਹ ਘੋੜੀ ਆ ਦੋਸਤੋ। ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਦੇਤਾ। ਪੰਜਾਬਾ ਸਟੱਡ ਫਾਰਮ, ਪੰਜਾਬਾ ਪਿੰਡ ਆ ਬਾਈ ਦਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਘੋੜੀ ਇਹ ਖਰੀਦ ਸਕਦੇ ਹੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸੱਜਣੋ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।